ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰ ਰਣਧੀਰ ਸਿੰਘ ਧਾਲੀਵਾਲ, ਉਹਨਾਂ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਬੜੀ ਬਖਸ਼ਿਸ਼ ਸੀ, ਜਿਹੜਾ ਉਹਨਾਂ ਨੂੰ ਅੰਮ੍ਰਿਤ ਦੀ ਬਖਸ਼ਿਸ਼ ਕੀਤੀ ਤੇ ਖਾਲਸੇ ਦਾ ਮਰਿਆਦਾ ਵਿੱਚ ਰਹਿੰਦੇ ਹੋਏ ਜੀਵਨ ਬਤੀਤ ਕਰਨ ਦੀ ਉਹਨਾਂ ਨੂੰ ਬਖਸ਼ਿਸ਼ ਵੀ ਦਿੱਤੀ ਤੇ ਅਸ਼ੀਰਵਾਦ ਵੀ ਦਿੱਤਾ। ਆਪਣੇ ਆਪ ਦੇ ਵਿੱਚ ਬੜੀ ਵੱਡੀ ਸ਼ਰਧਾਂਜਲੀ ਹੈ ਕਿ ਉਹਨਾਂ ਨੇ ਸਹੀ ਰਹਿਤ ਮਰਿਆਦਾ ਤੇ ਰਹਿੰਦੇ ਹੋਏ ਔਰ ਇਨਬਿਨ ਪਾਲਣਾ ਕਰਦੇ ਹੋਏ ਅੰਤਮ ਸਵਾਸ ਲਏ। ਮੈਂ ਸਮਝਦਾ ਕਿ ਇਸ ਤੋਂ ਵੱਡੀ ਸ਼ਰਧਾਂਜਲੀ ਕੋਈ ਦੇ ਨਹੀਂ ਸਕਦਾ ਇੱਕ ਸਿੱਖ। ਚਹਿਲ ਪਰਿਵਾਰ ਜਿਹੜਾ ਬਰਨਾਲੇ ਦਾ ਹੈ, ਸਰਦਾਰ ਸੌਦਾਗਰ ਸਿੰਘ ਦਾ, ਉਹਦੇ ਛੋਟੇ ਪੁੱਤਰ ਉਹਨਾਂ ਦੇ ਲਵੀ, ਜਿਨ੍ਹਾਂ ਨੂੰ ਪਿਆਰ ਵਿੱਚ ਕਿਹਾ ਜਾਂਦਾ ਹੈ, ਉਹ ਇਹਨਾਂ ਦੇ ਜਵਾਈ ਪੁੱਤਰ ਸਨ ਤੇ ਜਵਾਈ ਪੁੱਤਰ ਹਨ। ਇਸ ਪਰਿਵਾਰ ਦੇ ਵੱਡੇ ਪੁੱਤਰ ਹਣੀ ਚਹਿਲ, ਇਹ ਦੋਹੇ ਭਰਾਵਾਂ ਦਾ ਬੜਾ ਵੱਡਾ ਨਾਮ ਹੈ। ਬਹੁਤ ਸਾਰੀਆਂ ਵਿਦਿਅਕ ਸੰਸਥਾਵਾਂ ਬਰਨਾਲੇ ਦੇ ਵਿੱਚ ਨਰਸਿੰਗ ਕੋਰਸ ਕਰਨ ਸੰਬੰਧੀ ਤੇ ਪਾਤੜਾਂ ਦੇ ਵਿੱਚ ਵੀ ਉਹ ਚੱਲ ਰਹੀਆਂ ਨੇ, ਤੇ ਅਜਿਹੇ ਪਰਿਵਾਰ ਦੇ ਨਾਲ ਇਹਨਾਂ ਦੀ ਜਵਾਈ ਪੁੱਤਰ ਦੀ ਰਿਸ਼ਤੇਦਾਰੀ ਸੀ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਤੇ ਮੈਂ ਜਿੱਥੇ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਸ ਮਹਾਨ ਸ਼ਖਸੀਅਤ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ ਤੇ ਨਾਲ ਦੀ ਨਾਲ ਇਹ ਬੇਨਤੀ ਕਰੂੰਗਾ ਕਿ ਇਸ ਮਹਾਨ ਸ਼ਖਸੀਅਤ ਸ੍ਰ ਰਣਧੀਰ ਸਿੰਘ ਧਾਲੀਵਾਲ ਨੂੰ ਅਸਲ ਸ਼ਰਧਾਂਜਲੀ ਇਸ ਪ੍ਰਤਿਗਿਆ ਨਾਲ ਇਹ ਹੋਵੇਗੀ ਕਿ ਅਸੀਂ ਦਸਵੇਂ ਪਾਤਸ਼ਾਹ ਦਾਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਮਹਾਨ ਮਰਿਆਦਾ ਤੇ ਪਹਿਰਾ ਦੇਵਾਂਗੇ ਤੇ ਅੰਤਮ ਸਵਾਸਾਂ ਤੱਕ ਉਹਨਾਂ ਵੱਲੋਂ ਦਿੱਤੇ ਹੋਏ ਹਰ ਹੁਕਮ ਦੀ ਇਨ ਬਿਨ ਪਾਲਣਾ ਕਰਾਂਗੇ, ਬਾਣੀ ਵਿੱਚ ਵੀ ਤੇ ਬਾਣੇ ਵਿੱਚ ਵੀ। ਇਹਨਾਂ ਸ਼ਬਦਾਂ ਦੇ ਨਾਲ ਅਖੀਰ ਦੇ ਵਿੱਚ ਫੇਰ ਮੈਂ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ ਤੇ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।